ਅਫਸੋਸ ਦੀ ਗੱਲ, ਜਿਸ ਦਿਨ ਨਵਾਂ ਸਾਲ ਚੜ੍ਹਨਾ ਹੁੰਦਾ ਨਾ, ਬੜਾ ਵੱਡਾ ਇਕੱਠ ਹੁੰਦਾ ਗੁਰਦੁਆਰੇ ਸਾਹਿਬਾਂ ਦੇ ਅੰਦਰ, ਪਰ ਜਿਸ ਦਿਨ ਚਮਕੌਰ ਸਾਹਿਬ ਦਾ ਜੋੜ ਮੇਲਾ ਹੁੰਦਾ, ਕੋਈ ਨਹੀਂ ਹੁੰਦਾ, ਗ੍ਰੰਥੀ ਇਕੱਲਾ ਹੀ ਹੁੰਦਾ। ਮੈਂ ਦੇਸ਼ ਦੀ ਧਰਤੀ ਦੀ ਬਾਤ ਕਰਦਾ, ਆਪਣੇ ਮੁੱਖ ਅਸਥਾਨਾਂ ਦੀ ਬਾਤ ਕਰਦਾ। ਜਦੋਂ ਇਕੱਤੀ ਦਸੰਬਰ ਹੁੰਦੀ ਹੈ ਨਾ ਤੇ ਦਿਨ ਚੜ੍ਹਨਾ ਹੁੰਦਾ ਅਗਲਾ, ਮੇਰਾ ਉਹ ਟੌਪਿਕ ਨਹੀਂ, ਪਰ ਬਾਰਾਂ ਵਜੇ ਕੋਈ ਨਵਾਂ ਸਾਲ ਨਹੀਂ ਜੇ ਚੜ੍ਹਦਾ। ਇਹ ਸਭ ਕੁਝ ਜਿਹੜਾ ਨਾ ਉਹ ਬਣਾਇਆ ਹੋਇਆ ਹੈ। ਕੋਈ ਨਵਾਂ ਸਾਲ ਬਾਰਾਂ ਵਜੇ ਨਹੀਂ ਚੜ੍ਹਦਾ, ਪਰ ਸਿੱਖ ਆ ਕੇ ਉੱਥੇ ਜੀ ਪੰਜ ਪੰਜ ਜੈਕਾਰੇ ਬੋਲੇ ਸੋ ਨਿਹਾਲ ਦੇ ਛੱਡਦੇ ਹੈਗੇ, ਅਗਲਾ ਸਾਲ ਚੜ੍ਹ ਰਿਹਾ, ਪਰ ਕੋਈ ਚਮਕੌਰ ਸਾਹਿਬ ਦੇ ਯੁੱਧ ਦੀ ਗਾਥਾ ਸੁਣਨ ਵਾਸਤੇ ਨਹੀਂ ਆਉਂਦਾ ਹੈ, ਇਹਨਾਂ ਜੋੜ ਮੇਲਿਆਂ ਨੂੰ ਮਨਾਉਣ ਵਾਸਤੇ ਨਹੀਂ ਆਉਂਦਾ। ਅੱਜ ਤੋਂ ਕੋਈ ਪੱਚੀ ਤੀਹ ਸਾਲ ਪਹਿਲਾਂ ਹਾਲਾਤ ਇੰਨੇ ਖਰਾਬ ਹੋ ਗਏ ਸੀ, ਭਾਵੇਂ ਕਿ ਥੋੜ੍ਹਾ ਜਿਹਾ ਹੁਣ ਬਦਲਾਵ ਆਇਆ। ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ ਹੋਣਾ, ਲੰਗਰਾਂ ਵਿੱਚ ਇਹ ਤਾਂ ਪਤਾ ਹੈ ਕਿ ਕਿੱਥੇ ਖੀਰ ਬਣੀ, ਕਿੱਥੇ ਲੱਡੂ ਬਣੇ ਤੇ ਕਿੱਥੇ ਜਲੇਬੀਆਂ ਬਣੀਆਂ, ਇਹ ਪਤਾ ਹੀ ਨਹੀਂ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਇਆ ਕੀ ਹੈ। ਜੇ ਸਾਹਿਬਜ਼ਾਦਿਆਂ ਦੀ ਧਰਤੀ ਤੇ ਜਾ ਕਰਕੇ ਸਿੱਖ ਦਾ ਮਨ ਨਹੀਂ ਸਾਧ ਸੰਗਤ ਜੀ ਦਰਵਿਆ, ਅੱਖਾਂ ਵਿੱਚੋਂ ਹੰਝੂ ਨਹੀਂ ਇੱਕ ਡਿੱਗਿਆ, ਤੇ ਕੀ ਉੱਥੇ ਜਾ ਕੇ ਕਰਨਾ ਸੀ? ਇਤਿਹਾਸ ਹੀ ਨਹੀਂ ਪਤਾ ਹੈ। ਤੇ ਇਹ ਤਕਰੀਬਨ ਅਠਾਰਾਂ ਕੁ ਸਤਾਰਾਂ ਸਾਲ ਪੁਰਾਣੀ ਗੱਲ ਹੋਣੀ, ਮੈਂ ਇੱਥੇ ਇੰਗਲੈਂਡ ਸਾਂ, ਕਿਸੇ ਦੇ ਘਰੇ ਬੈਠੇ ਪ੍ਰਸ਼ਾਦਾ ਛਕ ਰਹੇ ਸਾਂ, ਇਹੀ ਦਿਨ ਚੱਲ ਰਹੇ ਸੀ ਤੇ ਉਹ ਟੀਵੀ ਵਾਲੇ ਕੋਈ ਸਰਵੇ ਕਰ ਰਹੇ ਸਨ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ, ਤੇ ਉਹਨਾਂ ਨੇ ਕਿਹਾ ਕਿ ਟੀਵੀ ਵਾਲਿਆਂ ਨੇ ਪਹਿਲਾਂ ਆਪ ਦੱਸਿਆ ਕਿ ਜਿਹੜੇ ਬਾਹਰਲੇ ਲੋਕ ਹੈ, ਭਾਵ ਜਿਹੜੇ ਧਾਰਮਿਕ ਸਥਾਨਾਂ ਨਾਲ ਨਹੀਂ ਜੁੜੇ ਹੋਏ, ਸਮਾਂ ਮੇਰੇ ਖਿਆਲ ਹੋ ਗਿਆ, ਮੈਂ ਇੱਥੇ ਸਮਾਪਤੀ ਕਰ ਦਾਂਗਾ। ਜਿਹੜਾ ਧਰਮ ਨਾਲ ਨਹੀਂ ਜੁੜਿਆ, ਧਾਰਮਿਕ ਸਥਾਨਾਂ ਨਾਲ ਨਹੀਂ ਜੁੜਿਆ, ਸਾਧ ਸੰਗਤ ਜੀ ਉਹਨੂੰ ਕਹਿੰਦੇ ਧਰਮ ਦਾ ਇਲਮ ਕੀ ਹੈ? ਪਰ ਅਸੀਂ ਕਹਿੰਦੇ ਧਾਰਮਿਕ ਸਥਾਨਾਂ ਤੇ ਜਾ ਕੇ ਸਰਵੇ ਕੀਤਾ ਤੇ ਹਰਮੰਦਰ ਸਾਹਿਬ ਉਹ ਲਾਈਵ ਦਿਖਾਇਆ। ਹਰਮੰਦਰ ਸਾਹਿਬ ਦੇ ਅੰਦਰ ਕਦੇ ਉਹ ਬਜ਼ੁਰਗਾਂ ਨੂੰ ਇਕੱਠਿਆਂ ਨੂੰ ਕਰਕੇ ਪੁੱਛਦੇ ਆ ਕਿ ਤੁਹਾਨੂੰ ਪਤਾ ਅੱਜ ਦਾ ਦਿਨ ਕੀ ਹੈ? ਉਹਨਾਂ ਪੰਜਾਂ ਸੱਤਾਂ ਚੋਂ ਮਸਾਂ ਇੱਕ ਦੱਸਦਾ ਕਿ ਹਾਂ ਪਤਾ ਹੈ, ਫਤਿਹਗੜ੍ਹ ਦੀ ਸਭਾ ਹੁੰਦੀ ਹੈ। ਕਹਿੰਦਾ ਉੱਥੇ ਕੀ ਹੋਇਆ ਸੀ? ਕਹਿੰਦੇ ਬਸ ਮੇਲਾ ਲੱਗਦਾ, ਇੰਨਾ ਪਤਾ ਹੈ। ਬੱਚਿਆਂ ਨੂੰ ਪੁੱਛਿਆ, ਬੀਬੀਆਂ ਨੂੰ ਪੁੱਛਿਆ, ਇਹ ਟੀਵੀ ਤੇ ਦਿਖਾਇਆ ਤੇ ਕਿੱਡੇ ਅਫਸੋਸ ਦੀ ਗੱਲ, ਸਿੱਖਾਂ ਨੂੰ ਹੀ ਨਹੀਂ ਪਤਾ ਕਿ ਫਤਿਹਗੜ੍ਹ ਸਾਹਿਬ ਕੀ ਹੋਇਆ। ਤੇ ਉਹ ਬੰਬੇ ਤੋਂ ਪ੍ਰੋਡਿਊਸਰ ਉੱਠ ਕੇ ਸਾਡੀਆਂ ਫਿਲਮਾਂ ਇਤਿਹਾਸ ਦੀਆਂ ਬਣਾ ਕੇ ਸਾਨੂੰ ਦਿਖਾਉਂਦੇ। ਮੈਂ ਇੱਥੇ ਵੀ ਗੁਰਦੁਆਰੇ ਸਾਹਿਬਾਂ 'ਚ ਹੁਣ ਗਿਆ ਤੇ ਉਹੋ ਹੀ ਫਿਲਮਾਂ, ਕਿਉਂਕਿ ਜਦੋਂ ਇਤਿਹਾਸ ਦੀ ਕਥਾ ਗੁਰਦੁਆਰੇ ਸਾਹਿਬ ਚੱਲਦੀ ਹੁੰਦੀ ਹੈ, ਇਕੱਲੇ ਬਾਬਾ ਜੀ ਕਰਦੇ ਹੁੰਦੇ ਜਾਂ ਕੋਈ ਦੋ ਬਜ਼ੁਰਗ ਬੈਠੇ ਹੋਣਗੇ। ਸਾਡੀ ਮਜਬੂਰੀ ਵੀ ਹੈ ਕੰਮਾਂ ਦੀ, ਪਰ ਜੇ ਮਜਬੂਰੀ ਨਾ ਵੀ ਹੋਵੇ, ਆਪਾਂ ਕਿਹੜਾ ਰੁਝਾਨ ਬਣਾਇਆ ਗੁਰਦੁਆਰੇ ਸਾਹਿਬ ਜਾ ਕੇ ਕਥਾ ਸੁਣੀਏ। ਜਿੰਨਾ ਚਿਰ ਇਹ ਸਾਕੇ ਤੁਸੀਂ ਇਤਿਹਾਸ ਦੇ ਝਰੋਖੇ ਵਿੱਚੋਂ ਨਾ ਨਾ ਸੁਣੇ ਤੇ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਲੁੱਟਦਾ ਹੀ ਰਹੇਗਾ।